ਪੀਆਰਟੀਸੀ ਤੇ ਪਨ ਬੱਸ ਠੇਕਾ ਮੁਲਾਜ਼ਮਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਕੀਤੀ ਗਈ ਹੜਤਾਲ। ਕਪੂਰਥਲਾ ਦੇ ਬੱਸ ਸਟੈਂਡ ਵਿੱਚ ਵੀ ਪੀਆਰਟੀਸੀ ਅਤੇ ਪਨ ਬੱਸ ਦੇ ਮੁਲਾਜ਼ਮਾਂ ਨੇ ਬਾਰਾਂ ਵਜੇ ਤੋਂ ਬਾਅਦ ਆਪਣੀਆਂ ਬੱਸਾਂ ਚਲਾਉਣੀਆਂ ਬੰਦ ਕਰ ਦਿੱਤੀਆਂ, ਜਿਸ ਨਾਲ ਆਮ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ ਸੀ। ਕਪੂਰਥਲਾ ਡਿਪੂ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਪੰਨੂ ਅਤੇ ਪੀਆਰਟੀਸੀ ਠੇਕਾ ਮੁਲਾਜ਼ਮਾਂ ਦੇ ਆਗੂਆਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਦਾ ਟੈਂਡਰ ਲਗਾਇਆ ਗਿਆ ਹੈ, ਜਦੋਂ ਤੱਕ ਉਹ ਟੈਂਡਰ ਪੰਜਾਬ ਸਰਕਾਰ ਰੱਦ ਨਹੀਂ ਕਰਦੀ, ਉਦੋਂ ਤੱਕ ਸਾਡੇ ਵੱਲੋਂ ਸੰਘਰਸ਼ ਜਾਰੀ ਰਹੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਹੋਰ ਵੱਡੇ ਪੱਧਰ ਤੇ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਨਾਲ ਕਈ ਮੀਟਿੰਗਾਂ ਵੀ ਹੋਈਆਂ ਅਤੇ ਮੀਟਿੰਗਾਂ ਵਿੱਚ ਕਈ ਮੰਗਾਂ ਮੰਨੀਆਂ ਵੀ ਗਈਆਂ, ਪਰ ਅਜੇ ਤੱਕ ਪੈਂਡਿੰਗ ਮੰਗਾਂ ਵੀ ਸਾਡੀਆਂ ਪੂਰੀਆਂ ਨਹੀਂ ਹੋਈਆਂ ਅਤੇ ਦੋ ਮਹੀਨੇ ਤੋਂ ਸਾਡੀਆਂ ਤਨਖਾਹਾਂ ਵੀ ਨਹੀਂ ਆਈਆਂ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਅਸੀਂ ਚੰਡੀਗੜ੍ਹ ਜਾ ਕੇ ਸੀਐਮ ਦਾ ਘਿਰਾਓ ਵੀ ਕਰਾਂਗੇ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸਤਨਾਮ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੀ, ਅੱਜ ਹੜਤਾਲ ਜਿਹੜੀ ਆ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਆ ਪੀਆਰਟੀਸੀ ਦੇ ਪਨਬੱਸ ਵੱਲੋਂ ਬਾਰਾਂ ਵਜੇ ਦੀ, ਤੇ ਕੀ ਕਾਰਨ ਕੀ ਆ?
ਦੇਖੋ ਜੀ, ਮੁੱਖ ਕਾਰਨ ਜਿਹੜਾ ਹੈ ਕਿਲੋਮੀਟਰ ਬੱਸਾਂ ਦਾ ਜੀ। ਸਰਕਾਰ ਜਿਹੜੀ ਆ ਆਈ ਵਾਰ ਜਿਹੜਾ ਕਿਲੋਮੀਟਰ ਬੱਸਾਂ ਦਾ ਕੁਹਾੜਾ ਸਾਡੇ ਸਿਰ ਤੇ ਲੈ ਕੇ ਆ ਰਹੀ ਹੈ, ਜਿਹਦੇ ਨਾਲ ਸਾਡੇ ਮਹਿਕਮੇ ਨੂੰ, ਸਾਡੀ ਵਰਕਸ਼ਾਪ ਨੂੰ, ਸਾਡੇ ਡਰਾਈਵਰਾਂ ਨੂੰ ਬਹੁਤ ਨੁਕਸਾਨ ਹੈ। ਠੀਕ ਹੈ ਜੀ, ਤੇ ਕਿਲੋਮੀਟਰ ਬੱਸਾਂ ਜਿਹੜੀਆਂ ਅਸੀਂ ਕਿਸੇ ਵੀ ਹਾਲ ਤੱਕ ਨਹੀਂ ਪੈਣ ਦਿੱਤੀਆਂ ਜਾਣਗੀਆਂ। ਸਾਡੇ ਮਹਿਕਮੇ ਦੀਆਂ ਬੱਸਾਂ ਪਾਉਣ, ਜਿਹਦੇ ਨਾਲ ਮਹਿਕਮੇ ਨੂੰ ਵੀ ਫਾਇਦਾ ਆ ਤੇ ਸਾਨੂੰ ਵੀ ਫਾਇਦਾ ਆ। ਅਹ ਇਹ ਜੋ ਵੀ ਹੋ ਸਕੇ, ਸਾਨੂੰ ਕਿਸੇ ਤਰ੍ਹਾਂ ਦੇ ਵੀ ਕਿਤੇ, ਅਹ ਆਪਾਂ ਨੂੰ ਪ੍ਰੋਟੈਸਟ ਕਰਨਾ ਪਏ, ਕੋਈ ਵੀ ਸਾਨੂੰ ਕਿਤੇ ਤੱਕ ਵੀ ਜਾਣਾ ਪਏ, ਸੀਐਮ ਦਾ ਘਿਰਾਓ ਕਰਨਾ ਪਏ, ਅਸੀਂ ਟੈਂਡਰ ਰੱਦ ਕਰਾ ਕੇ ਰਵਾਂਗੇ।
ਜੀ ਆਪਣਾ?
ਮੈਂ ਹਰਪਾਲ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ ਅ, ਅੱਜ ਦੀ ਹੜਤਾਲ ਬਾਰੇ? ਬੱਸਾਂ ਕਾਫੀ ਜਿਹੜੀਆਂ ਵਾ ਡਿਪੂ ਦੇ ਅੰਦਰ ਆ ਰਹੀਆਂ ਵਾ ਤੇ ਇਹਦੇ ਨਾਲ ਖੱਜਲ ਖੁਆਰ ਜਿਹੜੇ ਆ ਅ, ਯਾਤਰੀ ਜਿਹੜੇ ਹੋ ਰਹੇ ਆ।
ਯਾਤਰੀ ਜਿਹੜੇ ਖੱਜਲ ਖੁਆਰ ਹੋ ਰਹੇ ਆ, ਉਹ ਸਾਡੇ ਇੱਕ ਪੰਜਾਬ ਸਰਕਾਰ ਦੀ ਨਾਕਾਮੀ ਕਾਰਨ ਹੋ ਰਹੇ ਆ, ਕਿਉਂਕਿ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਆ। ਪਚਵੰਜਾ ਦੇ ਲਗਭਗ ਮੀਟਿੰਗਾਂ ਹੋ ਜਾਣ ਇੱਕ ਸਰਕਾਰ ਦੇ ਨਾਲ ਤੇ ਸਾਰੀਆਂ ਬੇਸਿੱਟਾ ਰਹਿਣ, ਤੇ ਇਸ ਤੋਂ ਵੱਧ ਹੋਰ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਇਹ ਫੇਲ ਸਰਕਾਰ ਹੈ, ਇਸ ਕਰਕੇ ਜਨਤਾ ਪਰੇਸ਼ਾਨ ਹੋ ਰਹੀ ਹੈ।
ਕੀ ਮੰਗ ਕੀ ਤੁਹਾਡੀ?
ਮੰਗਾਂ ਜੋ ਵੀ ਸਾਡੀਆਂ, ਚਾਹੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨਾ, ਚਾਹੇ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਨਾ, ਚਾਹੇ ਕੰਡੀਸ਼ਨਾਂ ਦਾ ਮਸਲਾ, ਜਾਂ ਹੁਣ ਤੁਸੀਂ ਤੁਹਾਨੂੰ ਤਨਖਾਹ ਦਾ ਦੱਸ ਦਿੱਤਾ ਗਿਆ, ਤਨਖਾਹ ਵੀ ਸਾਡੀ ਅੱਜ ਸਤਾਰਾਂ ਤਰੀਕ ਹੋ ਗਈ, ਅਜੇ ਤੱਕ ਨਹੀਂ ਪਈ ਖਾਤਿਆਂ ਦੇ ਵਿੱਚ। ਤੇ ਇਹੋ ਜਿਹੇ ਮਸਲਿਆਂ ਕਰਕੇ ਅਸੀਂ ਹੜਤਾਲਾਂ ਕਰਦੇ ਹਾਂ ਤੇ ਹੜਤਾਲ ਇੱਕ ਵੀ ਸਾਡੀ ਮੰਗ ਜਿਹੜੀ ਉਹ ਨਹੀਂ ਮੰਨੀ ਜਾ ਰਹੀ।
ਸੁਖਬੀਰ ਸਿੰਘ ਹੈ ਜੀ।
ਠੀਕ ਹੈ, ਇਹ ਕੀ ਕਹਿਣਾ ਚਾਹੋਗੇ ਜੀ ਅੱਜ ਦੀ ਹੜਤਾਲ ਨੂੰ ਲੈ ਕੇ?
ਮੈਂ ਸਰ ਇਹ ਕਹਿਣਾ ਚਾਹੂੰਗਾ ਸਰਕਾਰ ਨੂੰ ਇਹ ਜਿਹੜਾ ਟੈਂਡਰ ਰੱਦ ਕਰ ਦੇਣਾ ਚਾਹੀਦਾ ਵਾ, ਤੇ ਬਾਰ-ਬਾਰ ਸਰਕਾਰ ਭਰੋਸਾ ਦਿੰਦੀ ਆ, ਮੀਟਿੰਗ ਕਰਦੀ ਆ, ਤੇ ਇਹ ਟੈਂਡਰ ਜਿਹੜਾ ਉਹ ਰੱਦ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਫੇਰ ਅਸੀਂ ਹੜਤਾਲ ਜਿਹੜੀ ਉਹ ਕੀਤੀ ਹੋਈ ਆ। ਬਾਰਾਂ ਵਜੇ ਤੋਂ ਸਾਡੀ ਹੜਤਾਲ ਸ਼ੁਰੂ ਆ, ਤੇ ਦੇਖ ਲਓ ਸਤਾਰਾਂ ਤਰੀਕ ਹੋ ਗਈ ਅੱਜ, ਅਜੇ ਤੱਕ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਨਹੀਂ ਆਈ। ਤੇ ਜਿੰਨਾ ਚਿਰ ਸਾਡੀ ਤਨਖਾਹ ਨਹੀਂ ਆਉਂਦੀ ਜਾਂ ਟੈਂਡਰ ਰੱਦ ਨਹੀਂ ਕੀਤਾ ਜਾਂਦਾ।
ਇਹ ਕਿੰਨੇ ਮਹੀਨੇ ਹੋ ਗਏ ਤਨਖਾਹ ਨਹੀਂ ਆਈ?
ਤਨਖਾਹ ਸਰ ਦੋ ਮਹੀਨੇ ਹੋ ਗਏ ਜੀ, ਡੇਢ ਦੂਜਾ ਮਹੀਨਾ ਹੋ ਚੱਲਿਆ ਜੀ ਪੂਰਾ।
ਤੇ ਹੜਤਾਲ ਕਿੰਨੇ ਵਜੇ ਤੱਕ ਰਹੇਗੀ?
ਹੜਤਾਲ ਸਰ ਅਣਮਿੱਥੇ ਸਮੇਂ ਵਾਸਤੇ, ਜਿੰਨਾ ਚਿਰ ਸਾਡਾ ਟੈਂਡਰ ਰੱਦ ਨਹੀਂ ਕਰ ਦਿੰਦੇ ਜਾਂ ਸਾਡੀਆਂ ਤਨਖਾਹਾਂ ਜਾਂ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਨਹੀਂ ਲੈਂਦੀ ਸਰਕਾਰ, ਓਨਾ ਚਿਰ ਅਸੀਂ ਅਹ, ਹੜਤਾਲ ਤੇ ਬੈਠੇ ਹੋਏ ਹਾਂ ਸਰ।